ਵੈਜ ਸੇਵੀਆਂ ਉਪਮਾ ਦੀ ਰੈਸਪੀ ਇਸ ਤਰੀਕੇ ਨਾਲ ਬਣਾ ਕੇ ਦੇਖੋ, ਤੁਸੀਂ ਨਿਊਡਲ ਅਤੇ ਮੈਗੀ ਖਾਣਾ ਵੀ ਭੁੱਲ ਜਾਓਗੇ। ਇਹ ਰੈਸਪੀ ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਔਰ ਬ੍ਰੇਕਫਾਸਟ ਲਈ ਬਹੁਤ ਹੀ ਫਟਾਫਟ ਬਣ ਕੇ ਰੈਸਪੀ ਤਿਆਰ ਹੋ ਜਾਂਦੀ ਹੈ। ਬਹੁਤ ਹੀ ਈਜ਼ੀ ਤਰੀਕੇ ਨਾਲ ਅਸੀਂ ਇਸ ਨੂੰ ਘਰ ਵਿੱਚ ਹੀ ਬਣਾ ਸਕਦੇ ਹਾਂ ਰੈਸਪੀ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ।
ਸੇਵੀਆਂ ਉਪਮਾ ਬਣਾਉਣ ਦੇ ਲਈ ਅਸੀਂ ਰੈਸਪੀ ਸ਼ੁਰੂ ਕਰਦੇ ਹਾਂ। ਇਹ ਇਹਦੇ ਲਈ ਮੈਂ ਇੱਕ ਕਟੋਰੀ ਸੇਵੀਆਂ ਲਈਆਂ ਨੇ, ਜੋ ਕਿ ਮੈਂ ਰੋਸਟਡ ਬੰਬੀਨੋ ਦੀ ਸੇਵੀਆਂ ਲਈਆਂ ਨੇ। ਤੁਸੀਂ ਕੋਈ ਵੀ ਸੇਵੀਆਂ ਯੂਜ਼ ਕਰ ਸਕਦੇ ਹੋ ਔਰ ਇਹਨਾਂ ਨੂੰ ਮੈਂ ਘੀ ਦੇ ਵਿੱਚ ਰੋਸਟ ਕਰਾਂਗੀ। ਇਹਦੇ ਲਈ ਮੈਂ ਦੋ ਵੱਡੇ ਚਮਚ ਘੀ ਲਏ ਨੇ ਤੇ ਤੁਸੀਂ ਚਾਹੋ ਤੇ ਆਇਲ ਵੀ ਲੈ ਸਕਦੇ ਹੋ। ਘੀ ਜਦੋਂ ਹੀ ਥੋੜ੍ਹਾ ਗਰਮ ਹੋ ਜਾਏਗਾ, ਮੈਂ ਇਹਦੇ ਵਿੱਚ ਸੇਵੀਆਂ ਨੂੰ ਥੋੜ੍ਹੀ ਦੇਰ ਦੇ ਲਈ ਭੁੰਨਾਂਗੀ, ਜਦੋਂ ਤੱਕ ਕਿ ਬਹੁਤ ਅੱਛੇ ਕਲਰ, ਲਾਈਟ ਗੋਲਡਨ ਕਲਰ ਦੇ ਵਿੱਚ ਨਹੀਂ ਭੁੱਜ ਜਾਂਦੀਆਂ। ਅਸੀਂ ਇਸ ਨੂੰ ਚਲਾਉਂਦੇ ਰਵਾਂਗੇ। ਇਸ ਤਰ੍ਹਾਂ ਸੇਵੀਆਂ ਨੂੰ ਘੀ ਵਿੱਚ ਭੁੰਨਣ ਨਾਲ ਬਹੁਤ ਹੀ ਖਿਲੀਆਂ ਖਿਲੀਆਂ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਜੋ ਸਾਡੀਆਂ ਸੇਵੀਆਂ ਨੇ, ਉਹ ਬਹੁਤ ਅੱਛੇ ਕਲਰ ਦੇ ਵਿੱਚ ਰੋਸਟ ਹੋ ਗਈਆਂ ਨੇ ਔਰ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਕੇ ਇੱਕ ਸਾਈਡ ਦੇ ਉੱਤੇ ਰੱਖ ਲਵਾਂਗੇ, ਤਾਂ ਜੋ ਅਸੀਂ ਇਹਨਾਂ ਨੂੰ ਬਾਅਦ ਵਿੱਚ ਯੂਜ਼ ਕਰ ਸਕੀਏ। ਅਤੇ ਸੇਵੀਆਂ ਨੂੰ ਅਸੀਂ ਰੋਸਟ ਕਰਕੇ ਰੱਖ ਲਿਆ ਔਰ ਉਸੇ ਪੈਨ ਦੇ ਵਿੱਚ ਮੈਂ ਦੋ ਵੱਡੇ ਚਮਚ ਘੀ ਦੇ ਯੂਜ਼ ਕਰ ਰਹੀ ਹਾਂ। ਜਦੋਂ ਹੀ ਘੀ ਥੋੜ੍ਹਾ ਗਰਮ ਹੋ ਜਾਏਗਾ, ਇਹਦੇ ਵਿੱਚ ਅੱਧਾ ਛੋਟਾ ਚਮਚ ਮਸਟਰਡ ਸੀਡ ਯਾਨੀ ਕਿ ਰਾਈ ਪਾ ਰਹੀ ਹਾਂ, ਅੱਧਾ ਛੋਟਾ ਚਮਚ ਜੀਰਾ, ਦੋ ਹਰੀ ਕੱਟੀ ਸਲਿਟ ਕੀਤੀ ਮਿਰਚਾਂ ਪਾ ਰਹੀ ਹਾਂ। ਇਹਨਾਂ ਨੂੰ ਥੋੜ੍ਹੀ ਦੇਰ ਲਈ ਕਰੈਕਲ ਹੋਣ ਦੇਵਾਂਗੇ। ਜਦੋਂ ਹੀ ਜੀਰਾ ਅਤੇ ਰਾਈ ਥੋੜ੍ਹਾ ਕਰੈਕਲ ਹੋ ਜਾਣਗੇ, ਅਸੀਂ ਇਹਦੇ ਵਿੱਚ ਇੱਕ ਚੌਥਾਈ ਕਟੋਰੀ ਛੋਟਾ ਕੱਟਿਆ ਹੋਇਆ ਪਿਆਜ਼ ਐਡ ਕਰਾਂਗੇ ਔਰ ਪਿਆਜ਼ ਨੂੰ ਥੋੜ੍ਹੀ ਦੇਰ ਲਈ ਭੁੰਨਾਂਗੇ, ਜਦੋਂ ਤੱਕ ਕਿ ਬਹੁਤ ਅੱਛੇ ਲਾਈਟ ਗੋਲਡਨ ਕਲਰ ਦੇ ਵਿੱਚ ਬਰਾਊਨ ਨਹੀਂ ਹੋ ਜਾਂਦੇ ਪਿਆਜ਼ ਸਾਡੇ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਇੱਕ ਚੌਥਾਈ ਕਟੋਰੀ ਛੋਟੀ ਕੱਟੀ ਹੋਈ ਗਾਜਰ ਇਹਦੇ ਵਿੱਚ ਪੀਸ ਐਡ ਕਰਾਂਗੀ। ਉਸ ਤੋਂ ਬਾਅਦ ਇੱਕ ਚੌਥਾਈ ਕਟੋਰੀ ਛੋਟੀ ਫਰੈਂਚ ਬੀਨਸ ਯਾਨੀ ਕਿ ਫਰਾਂਸ ਦੀ ਫਲੀਆਂ ਐਡ ਕਰਾਂਗੀ। ਇੱਕ ਚੌਥਾਈ ਕਟੋਰੀ ਅਸੀਂ ਇਹਦੇ ਵਿੱਚ ਕੱਟੀ ਸ਼ਿਮਲਾ ਮਿਰਚ ਐਡ ਕੀਤੀ ਹੈ। ਇੱਕ ਚੌਥਾਈ ਕਟੋਰੀ ਮੈਂ ਇਹਦੇ ਵਿੱਚ ਫੁੱਲ ਗੋਭੀ ਛੋਟੀ ਕੱਟੀ ਹੋਈ ਐਡ ਕੀਤੀ ਹੈ। ਇੱਕ ਚੌਥਾਈ ਕਟੋਰੀ ਮੈਂ ਇਹਦੇ ਵਿੱਚ ਸਵੀਟ ਕੋਰਨ ਯਾਨੀ ਕਿ ਮਕਈ ਦੇ ਦਾਣੇ ਐਡ ਕੀਤੇ ਨੇ। ਸਭ ਨੂੰ ਥੋੜ੍ਹੀ ਦੇਰ ਲਈ ਅਸੀਂ ਕੁੱਕ ਕਰ ਲਵਾਂਗੇ। ਜਦੋਂ ਤੱਕ ਕਿ ਸਾਰੀਆਂ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਨਰਮ ਨਹੀਂ ਹੋ ਜਾਂਦੀਆਂ, ਅਸੀਂ ਇਸ ਨੂੰ ਚਲਾਉਂਦੇ ਰਵਾਂਗੇ, ਤਾਂ ਜੋ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਕੁੱਕ ਹੋ ਜਾਣ ਚੰਗੀ ਤਰ੍ਹਾਂ। ਅਤੇ ਅਸੀਂ ਇਸ ਨੂੰ ਇਸੇ ਤਰ੍ਹਾਂ ਭੁੰਨ ਲਵਾਂਗੇ ਸਬਜ਼ੀਆਂ ਨੂੰ। ਉਸ ਤੋਂ ਬਾਅਦ ਮੈਂ ਅੱਧਾ ਛੋਟਾ ਚਮਚ ਛੋਟਾ ਬਰੀਕ ਕੱਟਿਆ ਹੋਇਆ ਲਸਣ ਇਹਦੇ ਵਿੱਚ ਐਡ ਕਰਨਾ ਹੈ। ਅੱਧਾ ਹੀ ਛੋਟਾ ਛੋਟਾ ਕੱਟਿਆ ਹੋਇਆ ਅਦਰਕ ਦੇ ਪੀਸ ਇਹਦੇ ਵਿੱਚ ਛੋਟੇ ਛੋਟੇ ਐਡ ਕਰਨੇ ਨੇ। ਅਤੇ ਅਸੀਂ ਇਸ ਉਸ ਤੋਂ ਬਾਅਦ ਅੱਧਾ ਛੋਟਾ ਚਮਚ ਹਰੀ ਕੱਟੀ ਹੋਈ ਮਿਰਚ ਵੀ ਫਾਈਨਲੀ ਚੌਪ ਅਸੀਂ ਇਹਦੇ ਵਿੱਚ ਐਡ ਕਰਨੀ ਹੈ ਔਰ ਸਾਰੇ ਨੂੰ ਚੰਗੀ ਤਰ੍ਹਾਂ ਥੋੜ੍ਹੀ ਦੇਰ ਲਈ ਕੁੱਕ ਕਰਨਾ ਹੈ, ਤਾਂ ਜੋ ਅਦਰਕ ਅਤੇ ਲਸਣ ਦਾ ਕੱਚਾਪਨ ਖਤਮ ਹੋ ਜਾਏ। ਅਤੇ ਅਸੀਂ ਇਸ ਨੂੰ ਚਲਾਉਂਦੇ ਰਵਾਂਗੇ ਥੋੜ੍ਹਾ ਜਿਹਾ, ਤਾਂ ਜੋ ਸਾਰੀਆਂ ਚੰਗੀ ਤਰ੍ਹਾਂ ਕੁੱਕ ਹੋ ਜਾਣ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਅੱਧਾ ਛੋਟਾ ਚਮਚ ਨਮਕ ਦਾ ਐਡ ਕਰ ਰਹੀ ਹਾਂ, ਇੱਕ ਚੌਥਾਈ ਛੋਟਾ ਚਮਚ ਲਾਲ ਮਿਰਚ ਦਾ ਪਾਊਡਰ ਐਡ ਕਰ ਰਹੀ ਹਾਂ, ਇੱਕ ਚੌਥਾਈ ਛੋਟਾ ਚਮਚ ਹਲਦੀ ਦਾ ਪਾਊਡਰ, ਅੱਧਾ ਛੋਟਾ ਚਮਚ ਧਨੀਏ ਦਾ ਪਾਊਡਰ ਅਤੇ ਇੱਕ ਚੌਥਾਈ ਛੋਟਾ ਚਮਚ ਅਸੀਂ ਇਹਦੇ ਵਿੱਚ ਗਰਮ ਮਸਾਲੇ ਦਾ ਐਡ ਕਰਾਂਗੇ ਅਤੇ ਸਾਰੇ ਮਸਾਲਿਆਂ ਨੂੰ ਇੱਕ ਮਿੰਟ ਦੇ ਲਈ ਅਸੀਂ ਇਹਦੇ ਨਾਲ ਥੋੜ੍ਹਾ ਜਿਹਾ ਪਕਾ ਲਵਾਂਗੇ। ਮਸਾਲੇ ਚੰਗੀ ਤਰ੍ਹਾਂ ਸਬਜ਼ੀਆਂ ਦੇ ਨਾਲ ਕੋਟ ਹੋ ਜਾਣ। ਅਸੀਂ ਇਸ ਨੂੰ ਚੰਗੀ ਤਰ੍ਹਾਂ ਕੁੱਕ ਕਰ ਲਿਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਮੈਂ ਇੱਕ ਕਟੋਰੀ ਅਸੀਂ ਸੇਵੀਆਂ ਲਈਆਂ ਨੇ ਅਤੇ ਅਸੀਂ ਇਹਦੇ ਵਿੱਚ ਦੋ ਕਟੋਰੀ ਪਾਣੀ ਦੀ ਇਹਦੇ ਵਿੱਚ ਐਡ ਕਰਾਂਗੇ ਅਤੇ ਪਾਣੀ ਨੂੰ ਇੱਕ ਬੋਇਲ ਆਉਣ ਦੇਵਾਂਗੇ। ਸਭ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਸਬਜ਼ੀਆਂ ਅਤੇ ਪਾਣੀ ਨੂੰ ਔਰ ਅਸੀਂ ਇਸ ਨੂੰ ਇੱਕ ਬੋਇਲ ਆਉਣ ਦੇਣਾ। ਜਦੋਂ ਹੀ ਪਾਣੀ ਵਿੱਚ ਇੱਕ ਉਬਾਲ ਆ ਜਾਏਗਾ ਅਤੇ ਜੋ ਅਸੀਂ ਰੋਸਟ ਕਰਕੇ ਸਾਡੀਆਂ ਜੋ ਸੇਵੀਆਂ ਰੱਖੀਆਂ ਹੋਈਆਂ ਨੇ, ਅਸੀਂ ਸਾਰੀਆਂ ਸੇਵੀਆਂ ਨੂੰ ਇਹਨਾਂ ਦੇ ਵਿੱਚ ਐਡ ਕਰ ਦੇਵਾਂਗੇ ਪਾਣੀ ਦੇ ਵਿੱਚ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਸਾਡੀ ਸਬਜ਼ੀਆਂ ਅਤੇ ਸਬਜ਼ੀਆਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਢੱਕਣ ਲਗਾ ਕੇ ਥੋੜ੍ਹੀ ਦੇਰ ਦੇ ਕੁੱਕ ਹੋਣ ਦੇਣਾ ਹੈ ਅਤੇ ਉਸ ਤੋਂ ਬਾਅਦ ਜਦੋਂ ਤਾਂ ਕਿ ਸਬਜ਼ੀਆਂ ਥੋੜ੍ਹੀਆਂ ਜਿਹੀਆਂ ਨਰਮ ਹੋ ਜਾਣ। ਉਸ ਤੋਂ ਬਾਅਦ ਅਸੀਂ ਢੱਕਣ ਉਤਾਰ ਕੇ ਇਹਦਾ ਜੋ ਨਮਕ ਹੈ, ਗਿੱਲ ਪਾਣੀ ਹੈ, ਉਹਦੇ ਵਿੱਚ ਅਸੀਂ ਇਹਦਾ ਨਮਕ ਜਾਂ ਜੋ ਸੀਜ਼ਨਿੰਗ ਹੈ ਚੈੱਕ ਕਰ ਲੈਣੀ, ਕੁਛ ਘੱਟ ਹੋਏਗਾ ਤਾਂ ਅਸੀਂ ਦੁਬਾਰਾ ਐਡ ਕਰ ਸਕਦੇ। ਉਸ ਤੋਂ ਬਾਅਦ ਢੱਕਣ ਲਗਾ ਕੇ ਦੁਬਾਰਾ 'ਤੇ ਅਸੀਂ ਇਸਨੂੰ ਲੋ ਫਲੇਮ ਦੇ ਉੱਤੇ ਪੰਜ ਮਿੰਟ ਲਈ ਕੁੱਕ ਹੋਣ ਦੇਣਾ। ਪਹਿਲੇ ਅਸੀਂ ਹਾਈ ਫਲੇਮ ਦੇ ਉੱਤੇ ਇਸ ਨੂੰ ਕੁੱਕ ਕੀਤਾ ਸੀ, ਉਸ ਤੋਂ ਬਾਅਦ ਪੰਜ ਮਿੰਟ ਅਸੀਂ ਇਸ ਨੂੰ ਲੋ ਫਲੇਮ ਦੇ ਉੱਤੇ ਵੀ ਕੁੱਕ ਕਰ ਲਿਆ। ਤੁਸੀਂ ਦੇਖ ਸਕਦੇ ਹੋ, ਲੋ ਫਲੇਮ ਤੋਂ ਬਾਅਦ ਸਾਡੀ ਜੋ ਸੇਵੀਆਂ ਨੇ, ਪਾਣੀ ਚੰਗੀ ਤਰ੍ਹਾਂ ਸੁੱਕ ਗਿਆ ਅਤੇ ਸੇਵੀਆਂ ਚੰਗੀ ਤਰ੍ਹਾਂ ਫੁੱਲ ਗਈਆਂ ਔਰ ਬਹੁਤ ਹੀ ਸੋਫਟ ਅਤੇ ਟੈਂਡਰ ਹੋ ਗਈਆਂ ਨੇ। ਸੇਵੀਆਂ ਬਣ ਗਈਆਂ ਨੇ। ਇਸ ਦੇ ਉੱਤੇ ਅਸੀਂ ਛੋਟਾ ਛੋਟਾ ਕੱਟਿਆ ਆ ਹਰਾ ਪਿਆਜ਼, ਉਹ ਲਾਸਟ ਦੇ ਉੱਤੇ ਐਡ ਕਰਾਂਗੇ ਅਤੇ ਇਸ ਨੂੰ ਥੋੜ੍ਹੀ ਦੇਰ ਲਈ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ ਅਸੀਂ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਲਾਸਟ ਦੇ ਉੱਪਰ ਅਸੀਂ ਇਹਦੇ ਵਿੱਚ ਲੈਮਨ ਦਾ ਜੂਸ ਐਡ ਕਰਾਂਗੇ। ਮੈਂ ਇੱਕ ਵੱਡਾ ਨਿੰਬੂ ਅਸੀਂ ਉਸਨੂੰ ਕੱਟ ਕੇ ਉਹਦਾ ਜੋ ਜੂਸ ਹੈ ਮੈਂ ਉਸਨੂੰ ਸਕਿਊਜ਼ ਕਰ ਲਵਾਂਗੀ ਅਤੇ ਨਿੰਬੂ ਦੇ ਜੂਸ ਨੂੰ ਅਸੀਂ ਛੰਨਣੀ ਵਿੱਚ ਪਾ ਕੇ ਅਤੇ ਇਹਦੇ ਵਿੱਚ ਐਡ ਕਰ ਦੇਵਾਂਗੇ। ਇਸ ਨਾਲ ਇਹਦਾ ਬਹੁਤ ਹੀ ਟੈਂਗੀ ਫਲੇਵਰ ਆਏਗਾ ਸੇਵੀਆਂ ਦੇ ਵਿੱਚ। ਤੁਸੀਂ ਚਾਹੋ ਤਾਂ ਟਮਾਟਰ ਵੀ ਐਡ ਕਰ ਸਕਦੇ ਹੋ ਜਾਂ ਹੋਰ ਸਬਜ਼ੀਆਂ, ਆਲੂ ਜਾਂ ਮਟਰ ਵੀ ਤੁਸੀਂ ਸੇਵੀਆਂ ਵਿੱਚ ਜੋ ਸਬਜ਼ੀਆਂ ਚਾਹੋ ਐਡ ਕਰ ਸਕਦੇ ਹੋ। ਗੈਸ ਦੀ ਫਲੇਮ ਨੂੰ ਅਸੀਂ ਬੰਦ ਕਰ ਦਿੱਤਾ ਹੈ ਔਰ ਢੱਕਣ ਲਗਾ ਕੇ ਇੱਕ ਮਿੰਟ ਲਈ ਅਸੀਂ ਸੇਵੀਆਂ ਨੂੰ ਰੱਖ ਦਿੱਤਾ ਹੈ ਔਰ ਸਾਡੀਆਂ ਸੇਵੀਆਂ ਬਣ ਗਈਆਂ ਨੇ। ਅਸੀਂ ਉਹਨਾਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਉਸ ਤੋਂ ਬਾਅਦ ਮੈਂ ਭੁੰਨੀ ਹੋਈ ਥੋੜ੍ਹੀ ਜਿਹੀ ਮੂੰਗਫਲੀ ਹੈ, ਸੋਲਟਡ ਵਾਲੇ ਪੀਨਟਸ, ਅਤੇ ਮੂੰਗਫਲੀ ਦੇ ਨਾਲ ਉਹਨਾਂ ਨੂੰ ਅਸੀਂ ਉੱਪਰ ਗਾਰਨਿਸ਼ ਕਰਾਂਗੇ। ਅਸੀਂ ਉੱਪਰ ਟੋਪ 'ਤੇ ਥੋੜ੍ਹਾ ਜਿਹਾ ਹਰਾ ਕੱਟਿਆ ਹੋਇਆ ਧਨੀਆ, ਛੋਟਾ ਛੋਟਾ ਹਰੀਆ ਧਨੀਆ ਵੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਅਤੇ ਸਾਡੀ ਜੋ ਵੈਜ ਮਸਾਲਾ ਸੇਵੀਆਂ ਜਾਂ ਤੁਸੀਂ ਵੈਜ ਮਸਾਲਾ ਉਪਮਾ, ਕਿਸੇ ਵੀ ਤਰ੍ਹਾਂ ਇਹਨਾਂ ਨੂੰ ਸਰਵ ਕਰ ਸਕਦੇ ਹੋ। ਸਾਡਾ ਵੈਜ ਮਸਾਲਾ ਸੇਵੀਆਂ ਅਤੇ ਵੈਜ ਮਸਾਲਾ ਉਪਮਾ ਬਣ ਕੇ ਰੈਡੀ ਹੈ।